ਵਿਆਹਾਂ ਦੇ ਵਿੱਚ ਜਾ ਕੇ ਕੋਈ ਗੋਲੀਆਂ ਚਲਾਉਂਦੇ ਨੇ, ਆਮ ਨਾਗਰਿਕ ਨੂੰ ਵੀ ਹੈਗਾ ਕਿ ਇਹ ਚੀਜ਼ ਦੇ ਵਿੱਚ ਕੋਈ ਗਲੋਰੀਫਿਕੇਸ਼ਨ ਨਹੀਂ ਹੈਗੀ, ਇਹਦੇ ਵਿੱਚ ਕੋਈ ਤੁਹਾਡਾ ਮਾਣ ਨਹੀਂ ਵਧ ਰਿਹਾ, ਇਹਦੇ ਵਿੱਚ ਕੋਈ ਮਤਲਬ ਕਿ ਇਹਦੇ ਵਿੱਚ ਹੈ ਨਹੀਂ ਇਹੋ ਜਿਹੀ ਗੱਲ। ਇਹ ਬਿਲਕੁਲ ਨੌਨਸੈਂਸ ਕਾਈਂਡ ਆਫ ਐਕਟੀਵਿਟੀ ਹੈ, ਇਹਤੇ ਪਰਚਾ ਵੀ ਹੋਣਾ ਤੁਹਾਡੇ ਤੇ। ਦੂਜੀ ਗੱਲ, ਵਿਆਹ ਤੁਹਾਡਾ, ਗੈਸਟ ਤੁਹਾਡੇ ਨੇ, ਰਿਸ਼ਤੇਦਾਰ ਤੁਹਾਡੇ ਨੇ, ਉੱਥੇ ਜਿਹੜਾ ਕੋਈ ਇਹੋ ਜਿਹਾ ਐਕਟ ਹੋਊਗਾ, ਉਹਦਾ ਜਿਹੜਾ ਖਮਿਆਜ਼ਾ ਵੀ ਭੁਗਤਣਾ ਪੈਣਾ, ਉਹ ਵੀ ਤੁਹਾਡੇ ਰਿਸ਼ਤੇਦਾਰਾਂ ਨੂੰ ਹੀ ਭੁਗਤਣਾ ਪੈਣਾ। ਅਲਟੀਮੇਟ ਜਿਹੜਾ ਹੋਊਗਾ, ਉਹ ਵੀ ਤੁਹਾਡਾ ਆਪਦਾ ਹੀ ਬੰਦਾ ਹੈ। ਤਾਂ ਇਸ ਚੀਜ਼ ਨੂੰ ਤੁਸੀਂ ਸਮਝੋ, ਇਹਦੇ ਵਿੱਚ ਕੋਈ ਵਡਿਆਈ ਨਹੀਂ ਹੈਗੀ। ਤੇ ਤੁਸੀਂ 1-2 ਮਿੰਟ ਦੇ ਲਈ ਆਪਦੀ ਫੋਕੀ ਸ਼ੈ ਨੂੰ ਲੈ ਕੇ ਵੀ ਗੋਲੀਆਂ ਮਾਰਤੀਆਂ। ਆਓ ਫੌਜ 'ਚ ਭਰਤੀ ਹੋ, ਪੁਲਿਸ 'ਚ ਭਰਤੀ ਹੋ, ਚਲਾਓ ਜਦੋਂ ਫਿਰ ਲੋੜ ਪੈਂਦੀ ਹੈ। ਕੰਮ ਨੇ ਉਹਤੇ ਪਿਸਟਲ ਲੈ ਲਿਆ ਤੇ ਕੱਢੀ ਜਾਂਦਾ ਮੈਂ ਫਾਇਰ, ਕੀ ਨੌਨਸੈਂਸ ਹੈ? ਥੋੜਾ ਜਿਹਾ ਮਤਲਬ ਕਿ ਮੈਚੁਰਲੀ ਬਿਹੇਵ ਕਰੋ। ਜਵਾਕ ਤੁਸੀਂ, ਜਵਾਕ ਨਹੀਂ, ਜਿਹਦੇ ਕੋਲ ਅਸਲਾ ਹੁੰਦਾ ਬੰਦਾ ਤਾਂ 18 ਸਾਲ ਤੋਂ ਉੱਤੇ ਹੀ ਹੈ, ਤੇ ਹਰਕਤਾਂ 4-5 ਸਾਲ ਦੇ ਜਵਾਕ ਵਾਲੀਆਂ ਨੇ, ਮਤਲਬ 5-6 ਸਾਲ ਦਾ ਜਿਵੇਂ ਜਵਾਕ ਭੱਜਿਆ ਫਿਰਦਾ ਹੁੰਦਾ, ਉਸ ਤਰੀਕੇ ਦੇ ਨਾਲ ਵੀ ਕੱਢ ਕੇ ਚਲਾਤਾ। ਇਹੋ ਜਿਹੀ ਕੋਈ ਐਕਟੀਵਿਟੀ ਹੋਊਗੀ ਤਾਂ ਉਹਦੇ ਤਾਂ ਪਰਚੇ ਹੋਣੇ ਹੀ ਹੈ, ਨਾਲ ਅਸੀਂ ਮੈਰਿਜ ਜਿਹੜਾ ਪੈਲੇਸ ਓਨਰ ਹੈ ਉਹਨੂੰ ਵੀ ਕਰਾਂਗੇ ਰੋਪਨ। ਮੇਰੀ ਆਲਰੇਡੀ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਮੈਰਿਜ ਪੈਲੇਸਿਸ ਦੇ ਜਿਹੜੇ ਓਨਰ ਨੇ ਉਹਨਾਂ ਨੂੰ ਬੜੀ ਕਲੀਅਰ ਗੱਲ ਇੱਕ ਹੋਰ ਕਹਿਣਾ ਚਾਹੁੰਦਾ। ਪਹਿਲਾਂ ਵੀ ਇਹ ਚੀਜ਼ ਇਨਸੀਡੈਂਟ ਆਪਣੀ ਹੁਣ ਜਿਹੜਾ ਹੈਗਾ ਫਿਰੋਜ਼ਪੁਰ ਸਾਈਡ ਸਾਹਮਣੇ ਆਈ ਸੀਗੀ ਕਿ ਇੱਕ ਵਿਆਹ ਦੇ ਵਿੱਚ ਹੀ ਫਾਇਰਿੰਗ ਜਦੋਂ ਹੋਈ ਹੈ ਤਾਂ ਉਹਦੇ 'ਚ ਇੱਕ ਜਿਹੜਾ ਹੈਗਾ ਭਰਾ ਵੱਲੋਂ ਹੀ ਭੈਣ ਦੇ ਗੋਲੀ ਲੱਗ ਗਈ ਤੇ ਡੈਥ ਹੋ ਗਈ। ਤੋ ਜਿਹੜੀ ਇਹ ਤੁਸੀਂ ਮਤਲਬ ਵਿਆਹਾਂ ਦੇ ਵਿੱਚ ਜਾ ਕੇ ਕੋਈ ਗੋਲੀਆਂ ਚਲਾਉਂਦੇ ਨੇ, ਆਮ ਨਾਗਰਿਕ ਨੂੰ ਵੀ ਹੈਗਾ ਕਿ ਇਹ ਚੀਜ਼ ਦੇ ਵਿੱਚ ਕੋਈ ਗਲੋਰੀਫਿਕੇਸ਼ਨ ਨਹੀਂ ਹੈਗੀ, ਇਹਦੇ ਵਿੱਚ ਕੋਈ ਤੁਹਾਡਾ ਮਾਣ ਨਹੀਂ ਵਧ ਰਿਹਾ, ਇਹਦੇ ਵਿੱਚ ਕੋਈ ਮਤਲਬ ਕਿ ਇਹਦੇ ਵਿੱਚ ਹੈ ਨਹੀਂ ਇਹੋ ਜਿਹੀ ਗੱਲ। ਇਹ ਬਿਲਕੁਲ ਨੌਨਸੈਂਸ ਕਾਈਂਡ ਆਫ ਐਕਟੀਵਿਟੀ ਹੈ, ਇਹਤੇ ਪਰਚਾ ਵੀ ਹੋਣਾ ਤੁਹਾਡੇ ਤੇ। ਦੂਜੀ ਗੱਲ, ਵਿਆਹ ਤੁਹਾਡਾ, ਗੈਸਟ ਤੁਹਾਡੇ ਨੇ, ਰਿਸ਼ਤੇਦਾਰ ਤੁਹਾਡੇ ਨੇ, ਉੱਥੇ ਜਿਹੜਾ ਕੋਈ ਇਹੋ ਜਿਹਾ ਐਕਟ ਹੋਊਗਾ, ਉਹਦਾ ਜਿਹੜਾ ਖਮਿਆਜ਼ਾ ਵੀ ਭੁਗਤਣਾ ਪੈਣਾ, ਉਹ ਵੀ ਤੁਹਾਡੇ ਰਿਸ਼ਤੇਦਾਰਾਂ ਨੂੰ ਹੀ ਭੁਗਤਣਾ ਪੈਣਾ। ਅਲਟੀਮੇਟਲੀ ਜਿਹੜਾ ਬੰਦਾ ਇੰਜਰਡ ਹੋਊਗਾ, ਉਹ ਵੀ ਤੁਹਾਡਾ ਆਪਦਾ ਹੀ ਬੰਦਾ ਹੈ। ਤਾਂ ਇਸ ਚੀਜ਼ ਨੂੰ ਤੁਸੀਂ ਸਮਝੋ, ਇਹਦੇ ਵਿੱਚ ਕੋਈ ਵਡਿਆਈ ਨਹੀਂ ਹੈਗੀ। ਤੇ ਤੁਸੀਂ 1-2 ਮਿੰਟ ਦੇ ਲਈ ਆਪਦੀ ਫੋਕੀ ਸ਼ੈ ਨੂੰ ਲੈ ਕੇ ਵੀ ਗੋਲੀਆਂ ਮਾਰਤੀਆਂ। ਆਓ ਫੌਜ 'ਚ ਭਰਤੀ ਹੋ, ਪੁਲਿਸ 'ਚ ਭਰਤੀ ਹੋ, ਚਲਾਓ ਜਦੋਂ ਫਿਰ ਲੋੜ ਪੈਂਦੀ ਹੈ। ਠੀਕ ਹੈ ਨਾ ਜੀ? ਆਹ ਵਿਹਲੇ ਕੀ ਕੰਮ ਨੇ, ਉਹਤੇ ਪਿਸਟਲ ਲੈ ਲਿਆ ਤੇ ਕੱਢੀ ਜਾਂਦਾ ਮੈਂ ਫਾਇਰ, ਕੀ ਨੌਨਸੈਂਸ ਹੈ? ਥੋੜਾ ਜਿਹਾ ਮਤਲਬ ਕਿ ਮੈਚੁਰਲੀ ਬਿਹੇਵ ਕਰੋ। ਜਵਾਕ ਤੁਸੀਂ, ਜਵਾਕ ਨਹੀਂ, ਜਿਹਦੇ ਕੋਲ ਅਸਲਾ ਹੁੰਦਾ ਬੰਦਾ ਤਾਂ 18 ਸਾਲ ਤੋਂ ਉੱਤੇ ਹੀ ਹੈ, ਤੇ ਹਰਕਤਾਂ 4-5 ਸਾਲ ਦੇ ਜਵਾਕ ਵਾਲੀਆਂ ਨੇ, ਮਤਲਬ 5-6 ਸਾਲ ਦਾ ਜਿਵੇਂ ਜਵਾਕ ਭੱਜਿਆ ਫਿਰਦਾ ਹੁੰਦਾ, ਉਸ ਤਰੀਕੇ ਦੇ ਨਾਲ ਵੀ ਕੱਢ ਕੇ ਚਲਾਤਾ, ਹੈ ਨਾ? ਤੇ ਜਵਾਕਾਂ ਵਾਲੀਆਂ ਗੱਲਾਂ ਨੇ। ਤੇ ਆਪਦੇ ਆਪ ਨੂੰ ਤੁਸੀਂ ਮੈਚੁਰ ਕਾਈਂਡ ਸਮਝਦੇ ਹੋ ਤਾਂ ਥੋੜਾ ਜਿਹਾ ਸੈਂਸੀਬਲੀ ਬਿਹੇਵ ਕਰੋ। ਤੇ ਇਹੋ ਜਿਹੀ ਕੋਈ ਐਕਟੀਵਿਟੀ ਹੋਊਗੀ ਤਾਂ ਉਹਦੇ ਤਾਂ ਪਰਚੇ ਹੋਣੇ ਹੀ ਹੈ, ਨਾਲ ਅਸੀਂ ਮੈਰਿਜ ਜਿਹੜਾ ਪੈਲੇਸ ਓਨਰ ਹੈ ਉਹਨੂੰ ਵੀ ਕਰਾਂਗੇ ਰੋਪਨ। ਮੇਰੀ ਆਲਰੇਡੀ ਵੈਸੇ ਮੈਰਿਜ ਪੈਲੇਸ ਓਨਰ ਨਾਲ ਮੀਟਿੰਗ ਹੋ ਚੁੱਕੀ ਹੈ, ਅਸੀਂ ਉਹਨਾਂ ਨੂੰ ਕਹਿ ਚੁੱਕੇ ਹਾਂ ਜੇ ਕੋਈ ਇਹੋ ਜਿਹਾ ਇਨਸੀਡੈਂਟ ਆਉਂਦਾ ਹੈ ਤਾਂ ਸਾਡੇ ਇਮੀਡੀਏਟਲੀ ਧਿਆਨ 'ਚ ਲਿਆਉਣਾ ਹੈ, ਤਾਂ ਅਸੀਂ ਉਹਦੇ ਤੇ ਕਾਰਵਾਈ ਪਹਿਲਾਂ ਹੀ ਕਰ ਦਾਂਗੇ। ਆਪਣੇ ਦੇਣ ਲੱਗੇ ਵੀ ਮੈਰਿਜ ਪੈਲੇਸ ਓਨਰ ਨੇ ਜਿਹੜੇ ਆਪਣੇ, ਜਦੋਂ ਤੁਸੀਂ ਦਿੰਦੇ ਹੋ ਵੀ ਆਪਣੇ ਕਿ ਕਿਸੇ ਦੀ ਡੇਟ ਬੁੱਕ ਕਰਦੇ ਹੋ ਵਿਆਹ ਦੀ, ਉਸੇ ਟਾਈਮ ਇਹ ਬੰਦਿਆਂ ਨੂੰ ਅਵੇਅਰ ਕਰਨਗੇ ਜੀ ਵੀ ਬਈ ਆਹ ਕੰਮ ਨਾ ਹੋਵੇ, ਜੇ ਹੋਇਆ ਤਾਂ ਪੁਲਿਸ ਤੁਹਾਡੇ ਤੇ ਤੇ ਸਾਡੇ ਤੇ ਸਣੇ ਪਰਚਾ ਦਰਜ ਕਰੂਗੀ।
ਇਹ ਮੈਰਿਜ ਪੈਲੇਸਾਂ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ?
ਨਹੀਂ, ਕਹਿਤਾ ਜੀ, ਉਹ ਆਪਣੇ ਵੱਲੋਂ ਦੇਖੋ ਉਹਨਾਂ ਨੇ ਇਨਸ਼ੋਰ ਕਰਨਾ ਹੈ। ਠੀਕ ਹੈ, ਆਪਣੇ ਉਹ ਉਹਨਾਂ ਨੂੰ ਕਲੀਅਰ ਕਰਤਾ ਹੈ। ਤੇ ਜੇ ਉੱਥੇ ਕੋਈ ਚੀਜ਼ ਹੋਊਗੀ, ਉੱਥੇ ਉਹ ਸਾਨੂੰ ਅਵੇਅਰ ਕਰਨਗੇ ਜੀ, ਅਸੀਂ ਕਾਰਵਾਈ ਕਰਾਂਗੇ ਉਸ ਅਕੋਰਡਿੰਗਲੀ। ਉਹਨਾਂ ਵੱਲੋਂ ਹੋਰਡਿੰਗ ਵੀ ਲਗਾ ਦਿੱਤੇ ਗਏ ਨੇ ਪੈਲੇਸਿਸ ਦੇ ਵਿੱਚ, ਉਹ ਵੀ ਹੋ ਗਿਆ। ਤਾਂ ਉਸ ਤਰੀਕੇ ਦੇ ਨਾਲ ਸਾਰਾ ਕੁਝ ਅਸੀਂ ਇਸ ਚੀਜ਼ ਨੂੰ ਕਰ ਰਹੇ ਹਾਂ।